ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਭਿੱਖੀਵਿੰਡ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ, ਵਾਂ ਤਾਰਾ ਸਿੰਘ ਪਿੰਡ ਬਿਲਕੁਲ ਨਜ਼ਦੀਕ, ਮਾੜੀ ਬੇਗਾ ਪਿੰਡ, ਇੱਧਰ ਖਾਲੜਾ ਪਿੰਡ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਵੀਰ ਦਲੇਰ ਸਿੰਘ ਬਾਠ ਦੇ ਘਰ ਆਇਆ ਦੋਸਤੋ। ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਈਦੀ ਆ ਹਰ ਵਾਰ ਦੀ ਤਰ੍ਹਾਂ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਬਣਾ ਰਹੇ ਆ ਅੱਜ ਤਿੰਨ ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ ਸ਼ਾਮ ਦੇ ਬਿਲਕੁਲ ਜਿਹੜਾ ਤਿੰਨ ਕੁ ਵਜੇ ਦਾ ਟਾਈਮ ਆ। ਕੋਈ ਵੀ ਭਰਾ ਆਪਣੀ ਇੱਥੇ ਆਣ ਕੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਵੈਸੇ ਮਾਲ ਅੱਜ ਆਪਾਂ ਤੁਹਾਨੂੰ ਗੱਭਣ ਹੀ ਦਿਖਾਉਣਾ ਜ਼ਿਆਦਾਤਰ, ਦੋ ਮੱਝਾਂ ਝੋਟੀਆਂ ਗੱਭਣ ਆ, ਇੱਕ ਜਰਸੀ ਨਸਲ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਉਣੀ ਆ, ਪਲੀ ਸਵੀ ਆ ਚੰਗੀ, ਇੱਕ ਭੋਡੀ ਝੋਟੀ ਦਿਖਾ ਦਿਆਂਗੇ ਸੂਈ ਸਵਾਈ ਆ। ਇਹ ਚਾਰ ਹੀ ਪਸ਼ੂ ਨੇ ਅੱਜ ਗੁਰਲਾਲ ਉਹਨਾਂ ਦੇ ਕੋਲ। ਬਾਕੀ ਮੇਰਾ ਭਰਾ ਇੱਥੇ ਆਣ ਕੇ ਬਿਲਕੁਲ ਆਪਣਾ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ, ਹਰ ਵਾਰ ਦੀ ਤਰ੍ਹਾਂ ਆਪਾਂ ਜ਼ਰੂਰ ਤੁਹਾਨੂੰ ਕਹਿ ਦਈਦਾ ਸਟਾਰਟਿੰਗ ਦੇ ਵਿੱਚ ਹੀ ਤਸੱਲੀ ਕਰੋ। ਮਾਲ ਸਾਫ ਸੁਥਰਾ ਹੁੰਦਾ, ਬਾਕੀ ਭਾਅ ਪੜਤੇ ਚ ਹੁੰਦਾ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ, ਠੀਕ ਠਾਕ ਭਰਾ?
ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ।
ਲੈ ਵੀ ਗੁਰਲਾਲ, ਤਕਰੀਬਨ ਮੱਝਾਂ ਝੋਟੀਆਂ ਨਵਾਂ ਹੀ ਆ ਮਾਲ ਤਕਰੀਬਨ, ਆਪਾਂ ਉਦੋਂ ਵੀ ਪਾਏ ਸੀ ਚਾਰ ਕੁ ਪਸ਼ੂ।
ਸੰਧੂ ਸਾਹਿਬ ਨਗੀਨੇ ਹੀ ਲਿਆਂਦੇ। ਹਾਂਜੀ ਹਾਂ, ਚਾਰ ਪਸ਼ੂ ਪਾਏ ਸੰਧੂ ਸਾਹਿਬ, ਉਹ ਚਾਰੇ ਹੀ ਉਦੋਂ ਸੇਲ ਹੋ ਗਏ ਆਪਣੇ, ਤੇ ਆਹ ਹੁਣ ਫੇਰ ਨਵਾਂ ਮਾਲ ਲੈ ਆਂਦਾ।
ਹਾਂ ਠੀਕ ਆ ਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਮੱਝਾਂ ਚੰਗੀਆਂ ਨੇ ਹਨਾ। ਦੋ ਇੱਧਰ ਆਪਣੇ ਕੋਲ ਜਿਹੜੀਆਂ ਝੋਟੀਆਂ ਮੱਝਾਂ ਇਹ ਗੱਭਣ ਆ ਗਈਆਂ।
ਇਹ ਸੰਧੂ ਸਾਹਿਬ ਦੂਜੇ ਦੂਜੇ ਸੂਏ ਝੋਟੀਆਂ ਸੂਣੀਆਂ, ਗੱਭਣਾਂ ਤਿਆਰੀ ਵਾਲੀਆਂ, ਤੇ ਇੱਕ ਮੱਝ ਸੂਈ ਸਵਾਈ ਹੈ, ਇੱਕ ਵਹਿੜ ਸੂਣ ਵਾਲੀ ਹੈ।
ਠੀਕ ਆ ਜੀ, ਠੀਕ ਆ ਭਰਾ।
ਹਾਂਜੀ।
ਲਓ ਵੀ ਇਹ ਸ਼ੁਰੂਆਤ ਆਪਾਂ ਕਰਦੇ ਹਾਂ, ਠੀਕ ਆ ਜੀ। ਪਹਿਲਾਂ ਗੱਭਣ ਜਿਹੜੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਬਾਕੀ ਕੱਦ ਕੁੱਦ ਕਰਮ ਵਾਲੀਆਂ ਤੇ ਵਜਨ ਲੋਡ ਪੂਰੇ ਆ।
ਰੇਟ ਸੰਧੂ ਸਾਹਿਬ ਅੱਜ ਇਹਨਾਂ ਦੇ ਆਫਰਾਂ ਵਾਲੇ ਪੈਣਗੇ। ਆਹ ਦੀਵਾਲੀ ਵਾਲਾ ਨਗੀਨਾ ਜੇ, ਜਿਹਨੇ ਲੁੱਟ ਲਿਆ ਮੇਲਾ ਲੁੱਟ ਲਿਆ, ਮੁੱਲ ਜਾਇਜ਼ ਹੀ ਪਾਵਾਂਗੇ, ਕੋਈ ਗਲਤ ਕੰਮ ਨਹੀਂ ਕਰਨਾ।
ਆਹ ਠੀਕ ਠੀਕ ਆ ਜੀ। ਲਓ ਵੀ ਠੀਕ ਆ ਜੀ।
ਹਾਂ ਹਾਂ ਨਾਲੇ
ਬਾਕੀ ਮੇਰਾ ਭਰਾ ਨਿਗਾਹ ਦੇ ਵਿੱਚੋਂ ਕੱਢਿਓ, ਜਿੰਨੇ ਕਾਲੀ ਸ਼ੈ ਆ ਉਹਨਾਂ ਕੁ ਰੇਟ ਕਰ ਲਾ ਲੈਂਦਾ ਵੀ ਆਪਾਂ ਪਾਵਾਂਗੇ, ਕੋਈ ਨਜਾਇਜ਼ ਨਹੀਂ ਮੁੱਲ ਕਰਨਾਗਾ ਹਰ ਵਾਰ ਦੀ ਤਰ੍ਹਾਂ।
ਹਾਂ, ਇਹਨੇ ਸੰਧੂ ਸਾਹਿਬ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਕਰਮ ਵਾਲੀ ਨੇ ਦਿੱਤਾ ਜੇ, ਹੁਣ ਦੂਜੇ ਸੂਏ ਝੋਟੀ ਸੂਣੀ ਜੇ, ਬਿਲਕੁਲ ਤਿਆਰੀ ਤੇ ਜੇ।
ਠੀਕ ਆ ਵੀਰ, ਠੀਕ ਆ ਠੀਕ ਆ।
ਇੱਕ ਦਿਨ ਲੈ ਜੇ, ਦੋ ਲੈ ਜੇ, ਕਰੋ ਚੈੱਕ ਕਰੀ ਝੋਟੀ।
ਆਹ ਇੱਕ ਵਾਰੀ ਫੇਸ ਦਿਖਾ ਦਿਓ ਮਾੜਾ ਜਿਹਾ ਚੰਗੀ ਤਸੱਲੀ ਨਾਲ। ਸਿੰਗ ਗੋਲ ਆ, ਫੇਸ ਤੁਸੀਂ ਵੇਖੋਗੇ, ਅੱਖਾਂ ਜਿਹੜੀਆਂ ਦੋਸਤੋ ਬਿੱਲੀਆਂ ਆ ਗਈਆਂ।
ਸੰਧੂ ਸਾਹਿਬ ਫਿਰ ਸਿੰਗ ਗੋਲ ਹੈ, ਸਿੰਗ ਹੈਗਾ ਓਰੀਜਨਲ ਜੇ, ਕੋਈ ਛੇੜਛਾੜ ਨਹੀਂ ਹੋਈ, ਕੋਈ ਬਣਿਆ ਨਹੀਂ ਜੇ ਕੋਈ ਬੰਤਰ ਵੇਖੋ, ਐ ਕੁਦਰਤੀ ਆ ਰੱਬ ਵੱਲੋਂ ਹੀ।
ਅੱਛਾ ਠੀਕ ਆ ਠੀਕ ਆ ਠੀਕ ਆ। ਲੈ ਵੀ ਗੁਰਲਾਲ ਲੰਮਾ ਤੋਰ ਦੇ ਕਿਰਾਂ। ਤੇਰਾਂ ਕਿਲੋ ਦੁੱਧ ਦੋਸਤੋ ਇਹਨੇ ਪਿਛਲੇ ਸੂਬੇ ਚਵਾਇਆ। ਬਾਕੀ ਢਾਂਚਾ, ਆਰਡਰ ਦੀ ਕੁਆਲਿਟੀ ਤੋਂ ਤੁਸੀਂ ਇੱਕ ਵਾਰੀ ਜੱਜਮੈਂਟ ਕਰੋ।
ਸੰਧੂ ਸਾਹਿਬ ਨਿੱਕੇ ਨਿੱਕੇ ਪੋਟੇ ਜਿਹਨੇ ਸਾਨੂੰ ਤੋਂ ਸੰਬਾ ਆਖੀ ਜਾਂਦੇ ਆ, ਅਸਲ ਆਹ ਸੰਬਾ ਹੁੰਦਾ ਜੇ, ਆਹ ਸੰਬਾ ਹੁੰਦਾ ਜੀ, ਇੱਧਰ ਦੇਖੋ ਆਹ ਸੰਬਾ ਜੀ।
ਆਹ ਸੁੰਬਾ ਹੁੰਦਾ ਫਿਰ, ਲੈ ਵਿਖਾ ਵੀਰ ਮਾੜਾ ਲਾ ਕੇ ਵਿਖਾ ਦੇ। ਆਹ ਸੁੰਬਾ ਗੁਰਲਾਲ ਦਾ ਹੁੰਦਾ ਜੇ।
ਸੰਬੇ ਦਾ ਮਤਲਬ ਇਹ ਹੁੰਦਾ ਵੀ ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ ਮੈਂ ਚੋਈ ਜਾਵੇ, ਉਂਗਲ ਜਿੱਡੀ ਮੋਟੀ ਧਾਰ ਆਉਂਦੀ ਇਹੋ ਜਿਹੇ ਥਾਂ ਚੋਂ।
ਹਾਂ ਠੀਕ ਆ ਠੀਕ ਆ ਠੀਕ ਆ। ਲੈ ਵੀ ਬਹੁਤ ਸੋਹਣੀ ਪਲੀ ਸਾਂਭੀ ਚੰਗੀ ਆ ਕਰਮਾਂ ਵਾਲੀ, ਠੀਕ ਆ।
ਵੇਖੋ ਪਿੱਠ ਪੁੜਾ ਝੋਟੀ ਦਾ।
ਸਿੰਗ ਸੁੰਗ ਦੀ ਬਣਾਵਟ ਚੰਗੀ ਆ, ਬਿਲਕੁਲ ਗੋਲ ਸਿੰਗ। ਬਾਕੀ ਨਾੜਾਂ ਨੂੜਾਂ ਜਿਹਨੂੰ ਆਪਾਂ ਵੇਨਸ ਕਹਿ ਦਿੰਦੇ ਆ, ਪਿੰਡੇ ਦੇ ਉੱਪਰ ਕਾਫੀ ਉੱਭਰ ਕੇ ਨਜ਼ਰ ਆ ਰਹੀਆਂ ਨੇ। ਸੋ ਦੁਧਾਰੂ ਮੱਝ ਆ। ਇੱਕ ਵਾਰੀ ਆ ਗੁਰਲਾਲ ਥੋੜਾ ਜਿਹਾ ਐ ਨੂੰ ਖਿਲਾਰ ਵੀਰ, ਐ ਨੂੰ ਖਿਲਾਰ ਦੇ ਜਸ਼ਨ, ਇਧਰੋਂ ਇਧਰੋਂ ਕਵਰ ਕਰ ਦੇ।
ਆਹ ਸੰਧੂ ਸਾਹਿਬ
ਹਾਂ ਇੱਥੋਂ ਦਿਖਾ ਤਸੱਲੀ ਨਾਲ।
ਕਿਸੇ ਵੀ ਪਾਸਿਓਂ ਨਹੀਂ ਖੁੰਝੀ ਸੰਧੂ ਸਾਹਿਬ, ਅੱਖਾਂ ਦੋਵੇਂ ਬਿੱਲੀਆਂ ਜੇ।
ਹਾਂ ਹਾਂ ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਬਾਕੀ ਇੱਧਰ ਵਿਖਾ ਦੇ, ਬਹਿਣੀ ਵਾਲੇ ਪਾਸਿਓਂ ਚੈੱਕ ਕਰਾ ਦਿਓ। ਥਣ ਲੇਵਾ, ਬਾਕੀ ਨਾੜਾ ਨੂੜਾ ਹਵਾਨੇ ਚੱਡੇ ਦੇ ਉੱਪਰ ਕਾਫੀ ਆ। ਤੇ ਇਹ ਗੁਰਲਾਲ ਵੈਸੇ ਤਿਆਰੀ ਤੇ ਕਿ ਲੈ ਜੂ ਦੋ ਚਾਰ ਦਿਨ?
ਤਿਆਰੀ ਤੇ ਆ ਸੰਧੂ ਸਾਹਿਬ, ਇੱਕ ਦੋ ਦਿਨ ਖੜੂਗੀ। ਪੰਜ ਤਰੀਕ ਨੂੰ ਇਹ ਦਿਨ ਪੂਰੇ ਹੁੰਦੇ, ਉਹਨਾਂ ਦੱਸਿਆ।
ਲਓ ਵੀ ਦੋ ਕੁ ਦਿਨ, ਠੀਕ ਆ। ਪੰਜ ਅਕਤੂਬਰ ਨੂੰ ਕੱਲ ਪਰਸੋਂ ਹੀ ਹੈ ਨਾ।
ਹਾਂਜੀ ਹਾਂਜੀ, ਅੱਜ ਤਿੰਨ ਹੋ ਗਈ ਆ।
ਲਓ ਜੀ, ਤਿੰਨ ਨੇ ਅੱਜ ਤੇ ਪੰਜ ਨੂੰ ਇਹ ਤਾਂ ਦਿਨ ਪੂਰੇ ਆ। ਕੋਈ ਇੱਕ ਦਿਨ ਦੋ ਦਿਨ ਉੱਪਰ ਲੈ ਜੇ ਕਰਮਾਂ ਵਾਲੀ, ਹੋ ਸਕਦਾ ਵੀ ਬਿਲਕੁਲ ਪੂਰੇ ਦਿਨਾਂ ਤੇ ਸੂਪੇ।
ਹਾਂ
ਤੇ ਬਾਕੀ ਵਜਨ ਲੋਡ ਤੁਹਾਡੇ ਸਾਹਮਣੇ ਆ, ਪਲੀ ਪਲੋਸੀ ਪੂਰੀ ਆ।
ਸੰਧੂ ਸਾਹਿਬ, ਅਜੇ ਝੋਟੀ ਭਰਾਈ ਆ, ਥੱਲੇ ਪੂਰੀ ਤਸੱਲੀ ਕਰਕੇ ਲਿਆਂਦੀ ਆ।
ਹਾਂ ਠੀਕ ਆ ਗੁਰਲਾਲ,
ਹਾਂ, ਠੰਡੀ ਧੀਰੀ ਆ, ਜਿੱਥੇ ਮਰਜ਼ੀ ਡੱਕ ਲਓ, ਇਹ ਨਹੀਂ ਵੀ ਭੱਜੀ ਫਿਰੂਗੀ।
ਆ ਬਸ।
ਇਹੋ ਜਿਹੀ ਕੋਈ ਚੱਕਰੇ 'ਚ।
ਹੂੰ
ਟੌਪ ਦਾ ਨਗੀਨਾ ਸੰਧੂ ਸਾਹਿਬ, ਦੇਖੋ ਵਿਰਲੇ ਦਾ ਕਰਮ ਵਾਲੀ ਦਾ।
ਚੰਗਾ ਭਾਂਡਾ ਭੁੰਡਾ ਬੜਾ ਸਾਫ ਆ।
ਹਾਂ,
ਓਕੇ ਗੁਰਲਾਲ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੈਂ ਸੰਧੂ ਸਾਹਿਬ ਆਪਾਂ ਟਿੱਪ ਕੇ ਤਸੱਲੀ ਕਰਕੇ ਲਿਆਂਦੀ। ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਹੈ, ਆਪਦੀ ਗੱਡੀ 'ਚ ਲਾ ਕੇ ਜਾਂਦੇ ਆ ਸਰ ਟਿੱਪ ਸਕਦਾ ਹੈ।
ਹਾਂ ਹੂੰ
ਜੇ ਕੋਈ ਆਣ ਕੇ ਟਿੱਪਦਾ ਤੇ ਉਹ ਸਭ ਤੋਂ ਵਧੀਆ।
ਹਾਂ ਹਾਂ ਲੈ
ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ। ਤੇ ਕੀ ਡਿਮਾਂਡ ਕੀ ਕਰਦੇ ਆ ਗੁਰਲਾਲ ਜੀ?
ਹਾਂਜੀ, ਡਿਮਾਂਡ ਸੰਧੂ ਸਾਹਿਬ ਕਰਨ ਨੂੰ ਇਹਦੀ ਡੇਢ ਕਰ ਲਈਏ, ਇੱਕ ਸੱਠ ਕਰ ਲਈਏ, ਮੁੱਲ ਪਾਉਣੇ ਆ ਲੈਣ ਦੇਣ ਵਾਲੇ।
ਹਾਂ
ਉਹਨਾਂ ਇੱਕ ਸੱਠ ਹੀ ਕੀਤਾ ਹੋਇਆ ਜਿੰਨਾਂ ਤੋਂ ਆਪਾਂ ਖਰੀਦੀ ਹੈ।
ਹਾਂ
ਉਹਨਾਂ ਵੀਡੀਓ ਵੇਖ ਹੀ ਲੈਣੀ ਆ।
ਅੱਛਾ,
ਉਹਨਾਂ ਮੁੱਲ ਇੱਕ ਸੱਠ ਕੀਤਾ ਆਪਣੇ ਤੋਂ ਦਾ।
ਆਪਾਂ ਕਿੰਨੇ ਦੀ ਦੇਣੀ ਹੁਣ?
ਆਪਾਂ ਤਾਂ ਵੱਡੇ ਵੱਢ ਦਿੰਦੇ ਆ ਤੇ ਇੱਕ ਪੈਂਤੀ ਦੀ।
ਸਾਰੇ ਇੱਕ ਪੈਂਤੀ ਦੀ।
ਹਾਂ, ਡੇਢ ਦੀ ਝੋਟੀ ਨਾਲ ਦੀਵਾਲੀ ਦੇ ਵੇਗੇ ਤੇ ਫਿਰ ਫਾਇਦਾ ਕੀ ਵਪਾਰ ਦਾ?
ਹਾਂ ਲਓ ਵੀ ਇੱਕ ਪੈਂਤੀ ਦੀ।
ਭਾਵੇਂ ਵਪਾਰੀ ਭਰਾ ਵੇਚ ਲੈ ਖੜ ਕੇ।
ਹੋਰ ਵੀ ਹੁੰਦੀ ਕਰਦੀ ਹੈ ਵਿੱਚ ਮਾਰ ਕੇ ਛਾਲ ਛੂਲ ਮਾਨਤਾ
ਫਿਰ ਛੋੜ ਹੀ ਹੋਣੀ ਸੰਧੂ ਸਾਹਿਬ, ਇੱਕ ਤੀਹ ਦੀ ਦੇ ਦਾਂਗੇ।
ਕਰੋ ਇੱਕ ਤੀਹ ਦੀ।
ਹਾਂਜੀ
ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਗੁਰਲਾਲ ਦਾ ਵੀ ਇਹ ਫਾਈਨਲ ਦੇ ਦਿਆਂਗੇ, ਕਸਰਾਂ ਕੁਸਰਾਂ ਕੱਢ ਕੇ। ਬਾਕੀ ਸਾਰੇ ਭਰਾਵਾਂ ਨੇ ਆਉਣ ਵਾਲਾ ਸਮਾਂ ਵੇਖਣਾ ਹੀ ਹੈ। ਚਲੋ ਦੀਵਾਲੀ ਤੇ ਜਦੋਂ ਰੰਗ ਲੱਗਾ ਮੰਡੀ ਦੇ ਵਿੱਚ, ਠੀਕ ਆ ਜੀ।
ਸੰਧੂ ਸਾਹਿਬ, ਇਹੋ ਜਿਹੀ ਚੀਜ਼ ਜਦੋਂ ਕਿਸੇ ਦੇ ਘਰ ਜਾ ਕੇ ਵੇਖੀਏ ਫਿਰ ਮੁੱਲ ਵੀ ਲਾਉਣਾ ਪੈਂਦਾ।
ਆ ਮਾਰੋ ਨਿਗਾਹ,
ਲੰਬਾਈ ਵੇਖੋ ਮੱਝ ਦੀ ਕਿੰਨੀ ਆ, ਮੱਝਾਂ ਨਾਲੋਂ ਲੰਬਾਈ ਜ਼ਿਆਦੀ ਆ।
ਨਹੀਂ ਸਾਰੇ ਪਾਸੇ ਖੂਬਸੂਰਤ ਆ। ਇੱਕ ਲੱਖ ਤੀਹ ਹਜ਼ਾਰ ਦੀ ਫਾਈਨਲ ਜਿਹੜੀ ਇਹ ਮੱਝ ਮਿਲ ਜੂਗੀ।
ਹਾਂ ਹਾਂ, ਵਿੱਚੋਂ ਮਾਨਤਾਨ ਹੋਊਗਾ, ਛੋੜ ਕਰਾਂਗੇ।
ਕੁਆਲਿਟੀ ਚੰਗੀ ਆ, ਬੂਥੀ ਬਾਥੀ ਬਹੁਤ ਸੋਹਣੀ ਆ, ਪਤਲਾ ਫੇਸ ਆ, ਛੋਟਾ ਸਿੰਘ ਆ।
ਹਾਂ, ਸਿੰਘ ਸੰਧੂ ਸਾਹਿਬ ਵੇਖੋ ਫਿਰ ਆ ਲਾਗੇ ਕਰਕੇ ਕੈਮਰਾ ਵਿਖਾ ਦਿਓ, ਐ ਓਰੀਜਨਲ ਸਿੰਘ ਜੇ, ਕੋਈ ਛੇੜਛਾੜ ਨਹੀਂ, ਇੱਕੋ ਜਿਹਾ।
ਹਾਂ ਹਾਂ
ਮੰਨ ਲਓ ਕਈ ਯਾਰ ਸਿੰਘ ਬਣਾਉਣਾ ਪੈਂਦਾ, ਕੋਈ ਉੱਚਾ ਹੋਵੇ ਕੋਈ ਨੀਵਾਂ ਹੋਵੇ, ਤੇ ਐ ਰੱਬ ਵੱਲੋਂ ਹੀ ਆ।
ਠੀਕ ਹੈ ਠੀਕ ਹੈ।
ਹਾਂ,
ਅੱਗੇ ਗੁਰਲਾਲ ਸੈਕਿੰਡ ਨੰਬਰ ਤੇ ਆ ਝੋਟੀ ਆਪਣੇ ਕੋਲ ਆ ਗਈ ਜੇ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਜੇ, ਇਹ ਪੰਜ ਤੋਂ ਛੇ ਦਿਨ ਲੈਂਦੀ ਜੇ।
ਹਾਂ ਠੀਕ ਆ ਜੀ। ਲਓ ਵੀ ਪੰਜ ਤੋਂ ਛੇ ਕੁ ਦਿਨ ਦਾ ਹਜੇ ਦੋਸਤੋ ਸਮਾਂ ਇਹਦਾ ਬਾਕੀ ਆ।
ਹਾਂ, ਇਹ ਵੀ ਬੰਬ ਪੀਸ ਹੀ ਜੇ।
ਤੇ ਦੂਜਾ ਸੂਆ ਝੋਟੀ ਹੈ।
ਹਾਂਜੀ,
ਬਾਕੀ ਮੱਥੇ ਬੱਲ, ਮੱਥੇ 'ਚ ਫੁੱਲੀ, ਅੱਖ ਬਿੱਲੀ ਮਣਕੀ ਆ, ਮਗਰਲੇ ਪੈਰਾਂ ਤੇ ਜਵਾਬ, ਅੱਖਾਂ ਬਿੱਲੀਆਂ ਆ ਗਈਆਂ, ਠੀਕ ਆ ਜੀ।
ਬਿੱਲੀਆਂ ਬਿੱਲੀਆਂ ਅੱਖਾਂ
ਨੀਲੀ ਅੰਗ ਟੱਚ ਦੀਆਂ ਜਿਹੜੀਆਂ ਮੱਝਾਂ ਝੋਟੀਆਂ ਅਕਸਰ ਜਿਹੜੀਆਂ ਇਸ ਕਿੱਲੇ ਤੋਂ ਚਾਹੇ ਇੱਧਰਲੇ ਆਪਾਂ ਇਲਾਕੇ ਦੇ ਵਿੱਚੋਂ ਆਮ ਨਾਰਮਲ ਦੇਖਦੇ ਰਹਿੰਦੇ ਹਾਂ।
ਸੰਧੂ ਸਾਹਿਬ, ਅੱਖਾਂ ਬਿੱਲੀਆਂ, ਠੰਡੀ ਵੇਖੋ ਗਰਮ ਵਾਲੀ।
ਸੋ ਸੀਲੀਆਂ ਸੂਲੀਆਂ ਚੈੱਕ ਕਰਾ ਦਿਓ।
ਇਹ ਦੇਖੋ, ਇਹ ਦੇਖੋ ਅਜੇ ਅਜੇ ਗੱਭਣ ਜੇ।
ਉਹਦੀ ਗੱਲ ਸੁਣੋ ਵੀ ਜਦੋਂ ਆਪਾਂ ਥਣ ਲੇਵੇ ਨੂੰ ਹੱਥ ਲਾਉਣੇ ਆ, ਠੀਕ ਆ ਜੀ, ਤੇ ਬਿਲਕੁਲ ਪੂਛਾਂ ਚੱਕ ਖਲੋਂਦੀ ਆ ਕਰਮਾਂ ਵਾਲੀ ਵੀ।
ਹਾਂ
ਸੀਡ ਸਲੱਗ ਬਹੁਤ ਆ, ਚੌੜਾ ਹੀ ਪਿੱਠ ਪੁੜਾ, ਬਾਕੀ ਹਾਈਟ ਕੱਦ ਬਹੁਤ ਸੋਹਣੀ ਆ ਝੋਟੀ ਦੀ, ਦੂਜਾ ਸੂਆ।
ਸੰਧੂ ਸਾਹਿਬ, ਚਿੱਟੇ ਪੈਰਾਂ ਤੋਂ ਨੀਲੀ ਨਹੀਂ ਗਿਣੀ ਜਾਂਦੀ, ਇਸ ਤਰ੍ਹਾਂ ਬਹਿਣ ਵੀ ਦਵੇ ਡੰਗਰ ਤੇ ਉਹ ਹੁੰਦਾ ਏ।
ਹਾਂ
ਹਾਂ, ਇਹ ਥੋੜਾ ਵੀ ਪੈਰ ਚਿੱਟੇ ਆ ਤੇ ਬਾਲਟੀ ਦੂਰ ਪਈ ਆ।
ਹੂੰ
ਹਾਂ, ਇਹ ਦੇਖੋ ਅਜੇ ਗੱਭਣ ਆ ਇਹ।
ਚਾਰ ਤੋਂ ਪੰਜ ਦਿਨ ਦਾ ਸਮਾਂ ਲੈ ਜੂਗੀ ਇਹ।
ਠੀਕ ਆ, ਠੀਕ ਆ।
ਇਹਨੇ ਝੋਟੀ ਨੇ ਦੂਜੇ ਸੂਏ ਸੂਣਾ, ਜਿਹਨਾਂ ਦਾ ਖਰੀਦੀ ਉਹਨਾਂ ਦੱਸਿਆ ਵੀ ਇਹਨੇ ਪਹਿਲੇ ਸੂਏ ਦਸ ਹਜ਼ਾਰ ਕਿਲੋ ਦੁੱਧ ਦਿੱਤਾ।
ਹੂੰ, ਬਾਕੀ ਸਿੰਗੀ ਸੁੰਗੀ ਚੰਗੀ ਲੱਗੀ ਆ ਕਰਮ ਵਾਲੀ ਨੂੰ।
ਹਾਂ ਸੰਧੂ ਸਾਹਿਬ, ਕਿਸੇ ਪਾਸੇ ਨਹੀਂ ਖੁੰਜੀ ਝੋਟੀ ਦਾ, ਪਿੱਠ ਪੁੜਾ ਕਰੋ ਚੈੱਕ ਕਰੀ।
ਬਿਲਕੁਲ ਬਿਲਕੁਲ। ਅੱਗੋਂ ਕਰਮ ਵਾਲੀ ਜਿਵੇਂ ਬਿਲਕੁਲ ਪਤਲੇ ਪਨ ਦੇ ਵਿੱਚ ਤਾਂ ਪਿੱਛੋਂ ਐ ਖੁੱਲਦੀ ਜਾਂਦੀ ਆ, ਠੀਕ ਆ ਜੀ।
ਹਾਂ
ਚੌੜਾ ਬਿਲਕੁਲ ਤੁਸੀਂ ਵੇਖੋਗੇ ਗਜਾਂ ਦੇ ਗੱਜ ਮਗਰੋਂ ਚੌੜੀ ਆ, ਅੱਗੋਂ ਬਿਲਕੁਲ ਸਲੇਮਾ ਜਿਵੇਂ ਨੀਲੀ ਦਾ ਬਿਲਕੁਲ ਢਾਂਚਾ ਆਪਾਂ ਵੇਖਦੇ ਆ।
ਤੇ ਸੰਧੂ ਸਾਹਿਬ ਜਿਹਨੂੰ ਪਰਖਿਆ ਉਹਨੇ ਪੈਣਾ ਨਾ ਭੱਜ ਕੇ, ਦੂਜੇ ਨੇ ਦੇਖਣਾ ਮਾਝੀ ਆ।
ਅਗਰਲਾਲ ਇੱਥੇ ਰੋਕੀ ਮਿੰਟ, ਇਧਰੋਂ ਜਸ਼ਨ ਮਾਰ ਕੇ ਕੈਮਰਾ ਇੱਕ ਬਹਿਣੀ ਵਾਲੇ ਪਾਸਿਓਂ ਦਿਖਾਇਓ ਜੇ ਲੇਵਾ, ਥਾਣ ਥੁਣ ਦੀ ਵਿਰਲ ਵੰਡ ਵਧੇਰੇ ਸਮਝ ਆ ਜੂਗੀ ਭਰਾਵਾਂ ਨੂੰ, ਠੀਕ ਆ।
ਹਾਂ
ਸੋ ਬਿਲਕੁਲ ਪੇਟ ਪੂਟ ਵੀ ਕਰਮ ਵਾਲੀ ਦਾ ਪੂਰਾ ਭਾਰਾ ਹੈ, ਸੋਹਣੇ ਵਜਨ ਲੋਡ ਦੇ ਵਿੱਚ ਆ। ਸੋ ਜਿੰਨੀ ਵੀ ਆ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਮੂੰਹ ਮੱਥੇ ਦੀ ਵੀ ਚੰਗੀ ਆ।
ਸੰਧੂ ਸਾਹਿਬ, ਇਹੋ ਜਿਹੀਆਂ ਝੋਟੀਆਂ ਦੋ ਸੂਏ ਪੀ ਕੇ, ਤਿੰਨ ਪੀ ਕੇ ਜਦੋਂ ਮਰਜ਼ੀ ਖਰਚ ਲਈਏ।
ਹਾਂ ਆਹ ਦੇਖੋ, ਹਾਂ
ਹਾਂ ਝੋਟੀ ਪਾਉਂਦਾ ਇਹੋ ਵਾਧਾ।
ਬਸ ਬਸ ਬਸ। ਲਓ ਵੀ ਬਹੁਤ ਹੀ ਖੂਬਸੂਰਤ ਝੋਟੀ ਆ, ਦੂਜਣ ਝੋਟੀ ਨੇ ਸੂਣਾ, ਠੀਕ ਆ ਜੀ। ਚੌਰਸ ਲੇਵਾ ਮੁੜ ਤੋਂ, ਅੱਗੋਂ ਸਟਾਰਟਿੰਗ ਚੰਗੀ ਆ ਤੇ ਬਿਲਕੁਲ ਬੈਕ ਸਾਈਡ ਲੇਵਾ ਬਣਾਈ ਆਉਂਦੀ ਆ। ਲੈ ਜੂਗੀ ਗੁਰਲਾਲ ਪੰਜ ਛੇ ਦਿਨ
ਸੰਧੂ ਸਾਹਿਬ, ਇਹ ਪੰਜ ਛੇ ਦਿਨ ਲੈ ਜੂਗੀ, ਹਫਤਾ ਵੀ ਖੜ ਸਕਦੀ ਆ।
ਵੀ ਹਫਤੇ ਹਫਤੇ ਦੇ ਹਣ ਬਣ ਸੌ ਲੈਂਦੀ ਆ, ਠੀਕ ਆ ਜੀ।
ਹਾਂ
ਹਫਤਾ ਲੈ ਕੇ ਕਰਮਾਂ ਵਾਲੀ ਸੂਗੀ।
ਪਰ ਦੁੱਧ ਝੋਟੀ ਭਰਾ ਕੋਈ ਸੇਵਾ ਵਾਲਾ ਲੈ ਜੇ, ਤੇਰਾਂ ਚੌਦਾਂ ਕਿਲੋ ਚਵਾ ਦੂਗੀ।
ਹਾਂ ਲਓ ਜੀ ਕਰੋ ਗੱਲ, ਚੰਗੀ ਆ ਕੱਟੀ ਹੈ।
ਹਾਂ ਭਾਰ ਪਿੱਛੇ ਦੀ ਇਹਦੀ ਵੀ ਤਸੱਲੀ ਹੋਊਗੀ ਆਪਣੀ।
ਆ ਵੇਖੋ,
ਹਾਂਜੀ
ਆ ਲੈ, ਆ ਲੈ, ਹਾਂ ਵੇਖੋ ਬਹੁਤ ਵਧੀਆ ਚੰਗੀ ਨਰੋਈ ਝੋਟੀ ਆ, ਪੂਰੇ ਵਜਨ ਲੋਡ ਦੇ ਵਿੱਚ ਆ।
ਇਸ ਤਰ੍ਹਾਂ ਹੀ ਬਹਿ ਜਾਓ ਸੰਧੂ ਸਾਹਿਬ, ਭਾਵੇਂ ਕੰਨ ਨਹੀਂ ਲਾਉਂਦੀਆਂ ਕਰਮ ਵਾਲੀਆਂ।
ਗੁਰਲਾਲ ਕੀ ਡਿਮਾਂਡ ਆ, ਕਿੰਨੇ ਦੀ ਦੇ ਰਿਹਾ ਵੀਰ?
ਸੰਧੂ ਸਾਹਿਬ, ਇਹ ਵੀ ਸਵਾ ਇੱਕ ਤੀਹ ਕਰਦੀ ਆ ਤਿਆਰ ਹੋਈ, ਅੱਜ ਕੱਚੀ ਆ ਤੇ ਮੁੱਲ ਵੀ ਕੱਚਾ ਹੈ।
ਹਾਂ ਕਿੰਨੇ ਦੀ?
ਡਿਮਾਂਡ ਇੱਕ ਲੱਖ ਪੰਦਰਾਂ ਹਜ਼ਾਰ, ਵਿੱਚੋਂ ਪੰਜ ਹਜ਼ਾਰ ਛੋੜ ਇੱਕ ਦਸ ਦੀ ਦੇ ਦਈਏ।
ਹੂੰ ਇੱਕ ਦਸ ਦੀ।
ਹਾਂਜੀ
ਬਾਕੀ ਫਿਰ ਵੀ ਕੋਈ ਭਰਾ ਫੋਨ ਕਰਿਓ, ਥੋੜਾ ਬਾਦਾ ਵਿੱਚੋਂ ਕੋਈ ਗੁੰਜਾਇਸ਼ ਹੋਈ।
ਤਿੰਨ ਹਜ਼ਾਰ ਹੋਰ ਕਰ ਦਾਂਗੇ, ਇੱਕ ਸੱਤ ਦੀ।
ਲੈ ਇੱਕ ਸੱਤ ਦੀ ਕਸਰ ਕੱਢਤੀ ਜੇ ਹੈ।
ਹਾਂਜੀ
ਸੋ ਲੈ ਜਾਓ ਤਸੱਲੀਆਂ ਕਰ ਕਰ, ਠੀਕ ਆ ਜੀ।
ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ, ਹੋਰ ਦੋ ਹਜ਼ਾਰ ਛੱਡ ਦਾਂਗੇ, ਇੱਕ ਪੰਜ ਦੀ ਹਾਂ ਨਾ ਹੋਣੀ ਜੀ।
ਹਾਂ ਹੋਰ ਕੀ ਆਂਦੇ ਜੇ ਹੈ?
ਬਸ ਗਏ ਹੁਣ, ਹੁਣ ਕੱਪੇ ਲਾਤੇ ਆ ਉਹਦੇ।
ਹਾਂ ਲਓ ਵੀ ਇੱਕ ਪੰਜ ਦੀ ਇਹ ਝੋਟੀ ਮਿਲੂਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਹਾਂ
ਸੋ ਚੰਗੀ ਝੋਟੀ ਆ, ਦੂਜਾ ਸੂਆ, ਕੋਈ ਭਰਾ ਪੰਜ ਛੇ ਸੂਏ ਜਾ ਕੇ ਪੀਊਗਾ, ਚੇਤੇ ਰੱਖੋਗੇ ਵੀ ਕਦੀ ਲਿਆਂਦੀ ਸੀਗੀ।
ਤਿਆਰ ਹੋਈ ਸੰਧੂ ਸਾਹਿਬ, ਜੇ ਕੋਈ ਵਪਾਰੀ ਭਰਾ ਖੜਦਾ ਨਾ, ਇਹ ਵੀ ਮੈਂ ਤੁਹਾਨੂੰ ਦੱਸਿਆ ਵੀ ਦੀਵਾਲੀ ਤੇ ਸਵਾ ਸਵਾ ਹੀ ਕਰੂਗੀ।
ਆ ਠੀਕ ਆ। ਲੈ ਵੀ ਗੁਰਲਾਲ ਵੀਰੇ ਇੱਧਰ ਆ ਗਈ ਇੱਕ ਆਪਣੇ ਕੋਲ ਭੋਨੀ ਕਹਿ ਦਈਏ, ਭੋਡੀ ਕਹਿ ਦਈਏ, ਹਨਾ।
ਹਾਂਜੀ ਇਹ ਸੰਧੂ ਸਾਹਿਬ ਤੀਜਾ ਸੂਆ ਜੇ, ਇਹ ਅੱਜ ਸਵੇਰੇ ਆਪਾਂ ਸਾਢੇ ਸੱਤ ਅੱਠ ਵਜੇ ਜਾ ਕੇ ਚੋਈ ਜੇ, ਤੇ ਹੁਣ ਸਾਢੇ ਤਿੰਨ ਚਾਰ ਦਾ ਸਮਾਂ ਹੋਇਆ ਜੀ।
ਹਾਂ ਆ ਆ
ਨੌ ਦਸ ਕਿਲੋ ਦੁੱਧ ਦੇ ਥੱਲੇ ਤਿਆਰ ਆ।
ਆ
ਜੇ ਕੋਈ ਭਰਾ ਆਣ ਕੇ ਚਾਹੁੰਦਾ ਫਿਰ ਦਸ ਹੀ ਮੰਨੇ, ਤੇ ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਨੌ ਦੇ ਭੇਜਾਂਗੇ।
ਆ
ਤੇ ਕੱਟੀ ਵੇਖੋ ਇਹਦੇ ਮਗਰ, ਇਹ ਜੈਡ ਬਲੈਕ ਆ, ਡਾਇਮੰਡ ਦਾ ਪੀਸ ਆ।
ਆ ਜੱਡ ਬਲੈਕ ਹੀ ਆ ਕਿ ਨਹੀਂ? ਆ ਮਗਰ ਆ ਗਿਆ, ਅਗਰ ਮਗਰ ਕੱਟੀ ਆ ਗਈ ਹੈਗੇ, ਨੀਲੀ ਦੀ ਕੱਟੀ ਆ ਗਈ ਆ।
ਹਾਂ ਮਗਰ ਕੱਟੀ, ਕੱਟੀ ਨੀਲੀ ਪਿਓਰ ਆ।
ਲਓ ਵੀ niliravi ਇਹ ਕੱਟੀ ਆ ਗਈ ਆ। ਬੱਚਾ ਵੀ ਖੂਬਸੂਰਤ ਆ। ਕਿੰਨੇ ਕੁ ਦਿਨਾਂ ਦਾ? ਬਾਰਾਂ ਪੰਦਰਾਂ ਕੁ ਦਿਨਾਂ ਦਾ,
ਇਹ ਸੰਧੂ ਸਾਹਿਬ ਪੰਦਰਾਂ ਦਿਨਾਂ ਦੀ ਸੂਈ ਜੇ, ਡਾਇਮੰਡ ਦੀ ਕੱਟੀ ਜੇ ਮਗਰ।
ਪੰਦਰਾਂ ਕੁ ਦਿਨਾਂ ਦੀ ਆ। ਲਓ ਵੀ ਪੰਦਰਾਂ ਕੁ ਦਿਨਾਂ ਦਾ ਬੱਚਾ, ਮਗਰ ਕੱਟੀ ਆ, ਸ਼ੌਂਕ ਪੂਰਾ ਹੋ ਜੂ ਕਿਸੇ ਭਰਾ ਦਾ।
ਹਾਂਜੀ ਹਾਂ ਮਣਾ ਸੰਧੂ ਸਾਹਿਬ ਮੱਝ ਨੂੰ ਜਿਹੋ ਜਿਹਾ ਸੀਮਨ ਭਰਾ ਦੋਗੇ ਉਹੋ ਜਿਹਾ ਬੱਚਾ ਪਾ ਦੂਗੀ ਪਿਓਰ।
ਮਗਰ ਕੱਟੀ ਵੇਖੋ ਭਾਈ, ਅੱਖਾਂ ਬਿੱਲੀਆਂ, ਠੀਕ ਆ ਜੀ। ਚਾਰੇ ਪੈਰ ਭਰਾ ਬੜਾ ਸ਼ੌਂਕ ਰੱਖਦੇ ਵੀ ਚਾਰੇ ਪੈਰ ਆਉਣੇ ਚਾਹੀਦੇ ਆ, ਮਗਰ ਤੂੰ ਤੇ ਵੀ ਨਿਸ਼ਾਨ ਆ।
ਤੇ ਇੱਧਰ ਇੱਧਰ ਕਿਤੇ ਪੂਛ ਤੇ ਵਾਲ ਵੀ ਨਹੀਂ ਜੇ ਚੱਟਾ, ਇੱਧਰ ਵੇਖੋ,
ਵੇਖੋ, ਆਹ ਵੇਖੋ ਜੀ। ਬਾਕੀ ਜਿਹੋ ਜਿਹਾ ਸੀਮਨ ਭਰਾ ਲਿਆ, ਮਾਲੀ ਦਾ ਰਿਜ਼ਲਟ ਬੜਾ, ਬਾਕੀ ਜਿਹੜੇ ਮੱਝ ਤੇ ਲੱਗ ਗਿਆ ਬਾਕੀ ਰਿਜ਼ਲਟ ਆਪਦੇ ਦੇ ਉੱਤੇ ਲੈ ਕੇ ਜਾਂਦਾ।
ਮਹਾ ਇੱਧਰ ਵੇਖੋ ਕਿਤੇ, ਇੱਧਰ ਵੇਖੋ। ਹਾਂ
ਜੈਡ ਬਲੈਕ ਝੋਟੀ ਨੌ ਕਿਲੋ ਮੰਨ ਕੇ ਸੌਦਾ ਕਰੇ,
ਹਾਂਜੀ ਸੰਧੂ ਸਾਹਿਬ, ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਨੌ, ਜੇ ਆਣ ਕੇ ਚਾਹੁੰਦਾ ਫਿਰ ਦਸ।
ਦਸ ਕਿਲੋ ਜਿਹੜਾ ਕੋਈ ਭਰਾ ਇੱਥੇ ਵਿਜ਼ਿਟ ਕਰੂਗਾ ਦਸ ਕਿਲੋ ਆ, ਆਨਲਾਈਨ ਸੌਦਾ ਕਰਦੇ ਹੋ ਤੇ ਨੌਂ ਕਿਲੋ ਦੀ ਗਾਰੰਟੀ ਤੇ ਜਾਊਗੀ, ਠੀਕ ਆ ਜੀ।
ਹੈਗੀ ਕੋਨੀ ਆ, ਇੱਕ ਬੰਨਿਆ ਮੜੀ ਜੀ ਗੁੱਲੀ ਜੀ ਹੈਗੀ ਜੇ।
ਆਹੋ, ਚਲੋ ਇੰਨੀ ਤਾਂ ਨਿਸ਼ਾਨੀ ਰਹਿਣੀ ਚਾਹੀਦੀ ਵੀ ਸਿੰਘ ਹੈਗੇ ਜੀ।
ਆ ਵਿਖਾ ਦਿਓ ਵੀਡੀਓ। ਹਾਂ, ਆ ਦੋ ਕੁ ਪੋਟੇ ਜੇ।
ਆ ਹਿੱਲਦੀ ਅਕਸਰ। ਹਾਂ, ਆਹੋ, ਜਿਵੇਂ ਉਹ ਉਨਾਹਠ ਗਿਆਰਾਂ ਦਾ ਗੇਅਰ ਨਹੀਂ ਉੱਥੇ ਪਾਉਣ ਉੱਤੇ, ਉਹੋ ਜਿਹੇ ਹਿਸਾਬ ਕਿਤਾਬ ਵੀ।
ਹਾਂਜੀ, ਆ ਹਿਲਦੀ ਆ ਵੇਖੋ ਢਿੱਲ ਗਾਂਗੂ ਦੇ। ਹਾਂ ਹਾਂ, ਜਿੰਨਾ ਕੋਈ ਪਾਈ ਜਾਊ ਤੇ ਉਹਨਾਂ ਚੋਈ ਜਾਊ।
ਆਹ ਲੈ, ਬਹੁਤ ਪਿਆਰੀ ਝੋਟੀ ਆ, ਵੇਖੋ। ਆਹ ਦਿਖਾਓ ਮਾੜਾ ਜਿਹਾ ਤਸੱਲੀ ਨਾਲ।
ਸੰਧੂ ਸਾਹਿਬ ਸਾਢੇ ਸੱਤ ਵਜੇ ਦੀ ਚਵਾਈ ਅੱਜ ਸਵੇਰ ਦੀ, ਸਾਢੇ ਸੱਤ ਵਜੇ ਜਾ ਕੇ ਅੱਜ ਹੀ ਆਈ ਆਪਣੇ ਕੋਲੇ।
ਅੱਜ ਮਾਰਨਿੰਗ ਚੋਈ ਕਿੰਨੇ ਵਜੇ ਆ? ਸਾਢੇ ਸੱਤ ਵਜੇ। ਹੁਣ ਤਕਰੀਬਨ ਕੋਈ ਢਾਈ ਤਿੰਨ ਕੁ ਵੱਜਣ ਡਏ ਹਨ।
ਹਾਂ, ਇਹ ਨਹੀਂ ਕੋਈ ਡੱਕੀ ਆ ਕੋਈ ਇਹੋ ਜਿਹਾ ਕੋਈ ਚੱਕਰ ਨਹੀਂਗਾ, ਉਸ ਤਰ੍ਹਾਂ ਪੂਰੀ ਮੱਝ ਬੰਦੀ ਥੱਲਿਓਂ ਹੈਗੀ ਠੰਡੀ ਧੀਰੀ ਕਰਮ ਵਾਲੀ।
ਹਾਂ ਹਾਂ, ਲਓ ਜੀ। ਸੋ ਤਿੰਨ ਕੁ ਵਜੇ ਦਾ ਸਮਾਂ, ਠੀਕ ਆ ਜੀ। ਮਾਰਨਿੰਗ ਸਵੇਰ ਦਾ ਟਾਈਮ ਤੁਹਾਨੂੰ ਨੋਟ ਕਰਾਤਾ ਜਿੰਨੇ ਕੁ ਵਜੇ ਦੀ ਚਵਾਈ ਹੋਈ ਆ। ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਗੁਰਲਾਲ ਦਿਖਾ ਰਿਹਾ, ਠੀਕ ਆ।
ਹਾਂ, ਹੈਗੀ ਠੰਡੀ ਧੀਰੀ ਆ,
ਸੋ ਠੰਡੀ ਮਿੱਠੀ ਆ, ਬੱਚਾ ਛੱਡੋ ਤੇ ਚਵਾਈ ਕਰੋ, ਗੱਲ ਕਾਦੀ ਆ।
ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ ਕੋਈ।
ਹਾਂ, ਸੋ ਸਿੰਗਲ ਹੱਡੀ ਦੇ ਵਿੱਚ ਇਹ ਪਿੱਠ ਪੁੜਾ ਲੱਗਾ, ਠੀਕ ਆ ਜੀ।
ਹਾਂ
ਸੋ ਨੌਂ ਕਿਲੋ ਦੁੱਧ ਮਗਰ ਕੱਟੀ ਆ, ਬਾਕੀ ਜਾਇਜ਼ ਮੁੱਲ ਬਿਲਕੁਲ ਵਾਜਬ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਤੁਹਾਨੂੰ।
ਸੰਧੂ ਸਾਹਿਬ ਵੱਡੇ ਵੱਢ ਦੇਣੇ ਆ ਤੇ ਜੈ ਛੱਡ ਗਏ।
ਹਾਂ, ਪੂਰੀ ਤੰਦਰੁਸਤ ਝੋਟੀ ਆ ਕਰਮ ਵਾਲੀ। ਮਗਰ ਚਲੋ ਪਲੱਸ ਪੁਆਇੰਟ ਆ ਵੀ ਜੇਕਰ ਬੱਚਾ ਨਾਰਮਲ ਕੋਈ ਕੱਟੀ ਵੀ ਆਉਂਦੀ ਤਾਂ ਵੀ ਭੈਣ ਭਰਾ ਆਪਣੇ ਲੈ ਕੇ ਜਾਂਦੇ ਸੀਗੇ। ਚਲ ਬੱਚਾ ਮਗਰ ਹੋਰ ਵਾਧੇ ਦਾ ਆ ਗਿਆ, ਚਲੋ ਕੋਈ ਸ਼ੌਂਕ ਨਾਲ ਇਹਨੂੰ ਤਿਆਰ ਕਰ ਲੂਗਾ, ਠੀਕ ਆ।
ਸੰਧੂ ਸਾਹਿਬ ਇਹ ਰੱਖਦੇ ਵੀ ਕੱਟੀ, ਕਹਿੰਦੇ ਕੱਟੀ ਤੋਂ ਬਿਨਾਂ ਮੱਝ ਲੈ ਜਾ, ਦਸ ਹਜ਼ਾਰ ਘੱਟ ਜਿੰਨੇ ਦਾ ਸੌਦਾ ਹੈ ਨਾ, ਦਸ ਹਜ਼ਾਰ ਸਾਨੂੰ ਘੱਟ ਦੇ ਦੇ, ਮੈਂ ਮੱਝ ਨਹੀਂ ਮਿਲਣੀ ਜਾ ਕੇ।
ਹਾਂ, ਠੀਕ ਆ, ਠੀਕ ਆ।
ਹਾਂ
ਲੈ ਵੀ ਇਧਰੋਂ ਜਸ਼ਨ ਮੋਟੇ ਤੌਰ ਤੇ ਵੀ ਮਾੜਾ ਵਿਖਾ ਦਈਏ ਇੱਧਰ ਇੱਕ ਵਾਰੀ ਹੈ। ਆ ਚੈੱਕ ਕਰਾ, ਆ ਲੈ ਵੀ, ਠੀਕ ਆ, ਆ ਦੇ, ਠੀਕ ਆ, ਠੀਕ ਆ। ਲੈ ਵੀ ਗੁਰਲਾਲ, ਕੀ ਮੁੱਲ ਦੇਣੀ ਕਿੰਨੇ ਦੀ ਹੈ?
ਸੰਧੂ ਸਾਹਿਬ ਇਹਦੀ ਲੱਖ ਰੁਪਈਆ ਡਿਮਾਂਡ ਜੀ।
ਲੱਖ ਲੱਖ ਹੀ ਕਰੀ ਜਾਣੀ ਹੁਣ ਸਾਰਿਆਂ ਦੀ, ਕੋਈ ਜਾਇਜ਼ ਹੀ ਦੇ ਦਈਏ ਕੋਈ ਗਿਫਟ।
ਹਾਂ, ਵਿੱਚੋਂ ਖੁੱਲਾ ਕਰਕੇ ਅਠਾਰਾਂ ਹਜ਼ਾਰ ਛੋਟ ਕਰ ਦਾਂਗੇ ਵਿੱਚੋਂ,
ਵਾਹ ਜੀ ਵਾਹ, ਕਿੰਨੇ ਕੁ ਤੇ ਆ ਗਏ ਫਿਰ?
ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ।
ਹਾਂ,
ਲੈ ਵੀ ਬਿਆਸੀ ਹਜ਼ਾਰ ਦੀ ਭੋਡੀ ਝੋਟੀ ਲੈ ਕੇ ਜਾਓਗੇ ਤੁਸੀਂ।
ਬਿਆਸੀ ਹਜ਼ਾਰ ਚੋਂ ਚਾਰ ਹਜ਼ਾਰ ਹੋਰ ਕਰ ਦਾਂਗੇ, ਅਠੱਤਰ ਹਜ਼ਾਰ ਦੀ ਲਾਸਟ ਦੇਣੀ ਹੂੰ।
ਲੈ ਵੀ ਅਠੱਤਰ ਹਜ਼ਾਰ ਦੀ, ਬਹੁਤ ਖੂਬਸੂਰਤ ਨਾਲ ਕੱਟੀ ਹੈ, ਅਠੱਤਰ ਹਜ਼ਾਰ ਦੀ, ਅਠੱਤਰ ਹਜ਼ਾਰ ਦੀ ਜਿਹੜੀ ਇਹ ਝੋਟੀ ਮਿਲਦੀ ਬਸ।
ਹਾਂ ਹਾਂ, ਇਹਦੇ ਵਿੱਚ ਛੋਟ ਹੀ ਹੋਣੀ ਜੀ ਹੁਣ। ਹਾਂ,
ਇਧਰ ਇੱਕ ਤੋਹਫਾ ਵਿਖਾਉਣੇ ਭਰਾਵਾਂ ਨੂੰ, ਬਹੁਤ ਖੂਬਸੂਰਤ ਵੇਖੋ ਕਰਮ ਵਾਲੀ, ਠੀਕ ਆ ਜੀ। ਨਿਰੀ ਟੂੰਬ ਜਰਸੀ ਬਰੀਡ ਦੇ ਵਿੱਚ ਵਹਿੜ ਆ, ਗੱਭਣ ਟੁੱਕੀ ਤਿਆਰੀ ਤੇ ਆ।
ਇਹ ਜੇ ਸੰਧੂ ਸਾਹਿਬ ਜਰਸੀ ਸਾਰੀਆਂ ਨਸਲਾਂ ਨਾਲੋਂ ਕਰ ਦੇਣੀ ਆਪਾਂ ਸਸਤੀ।
ਹਾਂ, ਵਾਹ ਜੀ ਵਾਹ, ਬਹੁਤ ਸੋਹਣੀ ਆ, ਵਜਨ ਵੇਟ ਚੰਗਾ, ਬਾਕੀ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਆ, ਉਹਨਾਂ ਹੀ ਕਰਮ ਵਾਲੀ ਨੂੰ ਜੰਪਰ ਲੱਗਾ ਉਹਨੇ ਵਜਨ ਲੋਡ ਦੇ ਵਿੱਚ ਆ।
ਹਾਂ, ਰਾਜੀ ਵੇਖੋ ਸੰਧੂ ਸਾਹਿਬ ਕਿੰਨੀ ਕਰਮਾਂ ਵਾਲੀ ਗਾਂ, ਆਪਾਂ ਤੁਹਾਨੂੰ ਪਤਾ ਇੱਕ ਅੱਧੀ ਲਈਦੀ ਆ, ਪਰ ਲਈਦੀ ਉਹ ਆ ਜਿਹੜੀ ਆਪਦੇ ਮਨ ਨੂੰ ਲੱਗੇ ਤੇ ਗਾਹਕ ਦੇ ਨੂੰ ਲੱਗੇ।
ਆਹ ਦੇਖੋ ਇਧਰ ਆ, ਆ ਹਾ ਹਾ, ਲੈ ਵੀ
ਜਾਂਦੀ ਤਿੰਨ ਸੌ ਪੰਦਰਾਂ ਦੀ ਗੋਲੀ ਵਾਂਗੂ ਜੇ।
ਬੜੀ ਬੜੀ ਖੂਬਸੂਰਤ ਚਮਕ ਦਮਕ, ਇੱਕ ਵਾਰੀ ਮੇਰਾ ਵੀਰ ਨਿਗਾਹ ਦੇ ਵਿੱਚੋਂ ਕੱਢੋ, ਚਮਕ ਦਮਕ ਬੜੀ ਆ।
ਹਾਂ, ਠੰਡੀ ਧੀਰੀ ਸੰਧੂ ਸਾਹਿਬ ਬਹੁਤ ਆ।
ਆਹ ਲੈ, ਆਹ ਦੇ, ਆਹ ਵੇਖੋ ਸੀਲੀਆਂ ਸੂਲੀਆਂ ਚੈੱਕ ਕਰਾ ਰਹੇ ਆ ਤੁਹਾਨੂੰ।
ਮਾਰ ਬ੍ਰੇਕ, ਚੁੱਕਦੇ ਹੈਂਡ ਬ੍ਰੇਕ। ਹਾਂ,
ਆਹ ਦੇਖੋ,
ਉਹ ਤਰ੍ਹਾਂ ਆਉਂਦੀ ਸੀ ਨਾ ਗੋਲੀ ਵਾਂਗੂ, ਹੁਣ ਡੱਕ ਕੇ ਬਹਿ ਗਈਆਂ ਤੇ ਆਖਿਆ ਲੱਤ ਲੈ ਜੇ।
ਆਹ ਹਾਂ ਵੇਖੋ ਚਾਰੇ ਥਾਣ ਕੋਈ ਛਾਂਕ ਫੋੜ ਨਹੀਂ ਨਾਲ, ਠੀਕ ਆ ਜੀ। ਚਾਰੇ ਥਾਣ ਆ, ਸੋਹਣੀ ਵਿਰਲ ਵਾਂਡਾ। ਸੋ ਜਰਸੀ ਨਸਲ ਬਰੀਡ ਦੇ ਵਿੱਚ ਦੂਜਾ ਸੂਆ ਇਹ ਵੈੜ ਨੇ ਸੂਣਾ। ਸੋ ਦਿਨ ਮੇਰਾ ਭਰਾ ਆਪ ਹੀ ਤੁਸੀਂ ਵੇਖ ਲਿਆ ਜੇ, ਲੈ ਜੂ ਪੰਜ, ਲੈ ਜੇ ਚਾਰ, ਲੈ ਜੇ ਹਫਤਾ, ਠੀਕ ਆ। ਸੋ ਜਿੰਨੇ ਦਿਨ ਲੈ ਜੇ ਉਨੀ ਥੱਲਿਓਂ ਬਣ ਕੇ ਤਿਆਰ ਹੋ ਜੂਗੀ ਚੰਗੀ।
ਇਹਨਾਂ ਸੰਧੂ ਸਾਹਿਬ ਜਿੱਤੋਂ ਆਪਾਂ ਖਰੀਦੀ, ਉਹਨੇ ਦੱਸਿਆ ਵੀ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੈ, ਅੱਗੋਂ ਜਿਹੜੇ ਭਰਾ ਨੇ ਖਰੀਦਣੀ ਉਹ ਆਪਦੀ ਸਮਝ ਲਾਵੇ, ਕਿਉਂ ਆਪਾਂ ਗਾਂ ਲੈਂਦੇ ਬੜੀ ਘੱਟ ਆ।
ਆ ਠੀਕ ਆ, ਠੀਕ ਆ, ਆ ਠੀਕ ਆ।
ਆਪਾਂ ਜਰਸੀ ਵੇਖ ਕੇ ਲੈ ਲਈਏ।
ਹਾਂ ਨਹੀਂ ਚੰਗੀ ਆ, ਮੂਰਤੀ ਆ ਕਰਮਾਂ ਵਾਲੀ ਕੇ।
ਹਾਂ,
ਠੀਕ ਆ ਜੀ। ਸੋ ਬਹੁਤ ਹੀ ਸਾਫ ਸੁਥਰੀ ਆ। ਬਾਕੀ ਮੇਰਾ ਭਰਾ ਲੈ ਕੇ ਜਾਓ ਤਿੱਪ ਕੇ ਭਰਾ ਕੇ ਜਿੱਦਾਂ ਮਰਜ਼ੀ।
ਮੈਂ ਸੰਧੂ ਸਾਹਿਬ ਆਂਦੇ ਆਪਾਂ ਇਸ ਤਰ੍ਹਾਂ ਟਿੱਪ ਕੇ ਵਿਖਾ ਦਿੰਦੇ ਆ, ਕੋਈ ਆਖਦੀ ਥੋੜਾ ਕੁਛ।
ਹਾਂ ਆ ਵੇਖ ਲਓ ਜੀ, ਆ ਦੇਖੋ ਇਹ ਅਗਲੇ ਥਾਣਾ ਦੀ ਤਿੱਪਣ ਕਰੋ ਚੈੱਕ।
ਦੇਖੋ
ਲਓ ਜੀ, ਇਹ ਮਗਰਲੇ ਥਾਣਾ, ਠੀਕ ਆ ਜੀ। ਬੋਲਾ ਭੰਨਿਆ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਆਈ ਖਲੋਤੀ ਆ। ਥੱਲਿਓ ਚੰਗੀ ਬਣ ਬੁਣ ਜਾਣਾ ਇਹਨੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ, ਠੀਕ ਆ। ਵੇਖਿਓ ਸੰਭਲ ਕੇ, ਆਹ ਦੇਖੋ।
ਦੇਖੋ, ਇੱਕੋ ਜਿਹਾ ਨੀਰਾ ਚੌਂ ਥਣਾਂ ਦਾ।
ਠੀਕ ਆ ਬਈ। ਲਓ ਜੀ ਕਰੋ ਚੈੱਕ। ਲੈ ਵੀ ਗੁਰਲਾਲ ਮੁੱਲ ਦੇ ਲੈ ਕੀ ਕਰਤਾ ਵੀ ਇਹਦੇ ਦਾ।
ਮੁੱਲ ਸੰਧੂ ਸਾਹਿਬ ਤੁਹਾਨੂੰ ਦੱਸਿਆ ਵੀ ਸਾਰੀਆਂ ਨਸਲਾਂ ਨਾਲੋਂ ਹੀ ਸਸਤਾ ਕਰਤਾ ਹੈ।
ਹਾਂ
ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਕੋਈ ਪੈਂਹਠ ਨਹੀਂ, ਕੋਈ ਪਚਵੰਜਾ ਨਹੀਂ, ਕੋਈ ਪੰਜਾਹ ਨਹੀਂ।
ਹਾਂ ਹਾਂ
ਡਿਮਾਂਡ ਅੜਤਾਲੀ ਹਜ਼ਾਰ ਵਿੱਚੋਂ ਦੋ ਹਜ਼ਾਰ ਛੋਟ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ।
ਹਾਂਜੀ,
ਠੀਕ ਆ ਜੀ। ਲਓ ਵੀ ਛਿਆਲੀ ਹਜ਼ਾਰ ਦੀ ਇਹ ਫਾਈਨਲ ਆ, ਪਰ ਹੋਰ ਵੀ ਜੇ ਨਿਕਲਦੀ ਕਸਰ ਤੇ ਕੱਢ ਦੇ ਕੋਈ ਮਾੜਾ ਮੋੜ ਕੇ ਰਹਿ ਗੁਜ਼ਾਰਾ।
ਯਾਰ ਹੋਰ ਛੱਡ ਦਾਂਗੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਹੋਰ ਦੱਸੋ।
ਪੂਰੇ ਪੰਤਾਲੀ ਦੀ, ਪੂਰੇ ਪੰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ।
ਹਾਂਜੀ,
ਬਾਕੀ ਇੱਥੇ ਆਊਗਾ ਤੁਸੀਂ, ਠੀਕ ਆ ਜੀ, ਕੋਈ ਭਰਾ ਇਹ ਨਹੀਂ ਕਹੂਗਾ ਵੀ ਵੈੜ ਚੰਗੀ ਨਹੀਂ ਗੀ। ਸਾਰੇ ਪਾਸਿਓਂ ਕਰਮ ਵਾਲੀ ਬਾਕਮਾਲ ਵਾਲੀ ਆ, ਥੱਲਿਓਂ ਲੇਵੇ ਦੀ ਬੜੀ ਸਾਫ਼ ਆ, ਪਿੰਡੇ ਦੀ ਵੀ ਬੜੀ ਸਾਫ਼ ਆ।
ਠੰਡੀ ਧੀਰੀ ਸੰਧੂ ਸਾਹਿਬ ਵੇਖੋ ਫਿਰ ਕਰਮ ਵਾਲੀ।
ਸੋ ਜਿਹੜੇ ਪਾਸਿਓਂ ਮਰਜ਼ੀ ਬਹਿ ਬਹਿ ਕੇ ਤਸੱਲੀਆਂ ਕਰੀ ਚੱਲਿਆ ਜੀ, ਠੀਕ ਆ।
ਹਾਂ,
ਹਾਂ
ਇਹ ਨਹੀਂ ਕੱਦ ਛੋਟਾ, ਥੱਲੇ ਬਾਲਟੀ ਨਾ ਡਿੱਗੂ, ਬਾਲਟੀ ਜਿੱਡੀ ਮਰਜ਼ੀ ਟਿਕਾ ਲਿਓ।
ਬਲਕ ਭਾਵੇਂ ਦਸ ਲੀਟਰ ਵਾਲੀ, ਭਾਵੇਂ ਕੋਈ ਬਾਰਾਂ ਲੀਟਰ ਲੀਟਰ ਵਾਲੀ ਲੱਗ ਜੇ ਪਾਰਟੀ।
ਹਾਂ,
ਤੇ ਇਹ ਦੋਸਤੋ ਅੱਜ ਐਂਡ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਤੀ ਹੈ ਜਰਸੀ ਨਸਲ ਬਰੀਡ ਦੇ ਵਿੱਚ, ਸੀਲੀਆਂ ਸੂਲੀਆਂ ਬਹੁਤੀਆਂ ਕਰਮ ਵਾਲੀ ਦੇ ਵਿੱਚ।
ਠੰਡੀ ਧੀਰੀ ਵੇਖੋ ਕਰਮ ਵਾਲੀ। ਹਾਂ,
ਤੇ ਇਹ ਅੱਜ ਚਾਰ ਹੀ ਪਸ਼ੂ ਸੀਗੇ ਗੁਰਲਾਲ ਹੋਣਾਂ ਦੇ ਕੋਲ, ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਹੋਰ ਗੁਰਲਾਲ ਸਿੰਘ ਕੋਈ ਗੱਲਬਾਤ ਵੀਰ?
ਗੱਲਬਾਤ ਸੰਧੂ ਸਾਹਿਬ, ਜਿਹੜੇ ਆਪਾਂ ਰੇਟ ਮੰਨ ਲਓ ਪਾਉਂਦੇ ਆ ਨਾ ਵੀਡੀਓ ਦੇ, ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਆ, ਕੋਈ ਖਿੱਚ ਖਿਚਾਈ ਵਾਲਾ ਸੌਦਾ ਨਾ ਕਰਿਆ ਕਰੋ।
ਹਾਂ ਹਾਂ ਹਾਂ
ਆਪਾਂ ਮਗਰੋਂ ਪੈਸੇ ਲਾ ਕੇ ਲਿਆਂਦੀਆਂ।
ਬਿਲਕੁਲ ਬਿਲਕੁਲ।
ਹਾਂ, ਹੁਣ ਜੀਤੋ ਜਾ ਕੇ ਡੰਗਰ ਖਰੀਦ ਕੇ ਅਗਲੇ ਨੇ, ਜਿੰਨੇ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਉਹਨਾਂ ਇੱਕ ਸੱਠ ਮੁੱਲ ਕੀਤਾ, ਜਿਹੜੀ ਆਪਾਂ ਇੱਕ ਤੀਹ ਦੀ ਪਾਈ ਆ।
ਹਾਂ ਹੂੰ
ਮੁਫਤ ਨਹੀਂ ਬਾਹਰ ਕੋਈ ਦਿੰਦਾ, ਪੈਸੇ ਲੋਕ ਚੀਜ਼ ਦੇ ਮੰਗਦੇ ਆ।
ਬਸ ਬਸ ਮੰਗਦੇ ਆ ਜੀ, ਮੰਗਦੇ ਆ, ਠੀਕ ਆ।
ਹਾਂ,
ਜਿਹੋ ਜਿਹੀ ਕੁਆਲਿਟੀ ਆ ਪੈਸਾ ਅਗਲਾ ਮੰਗਦਾ ਹੀ ਆ। ਘਰਾਂ ਦੇ ਵਿੱਚੋਂ ਚੀਜ਼ਾਂ ਆਉਂਦੀਆਂ ਨੇ, ਠੀਕ ਆ ਜੀ। ਸਾਰੇ ਭਰਾ ਆਪਣੇ ਸਿਆਣੇ ਆ।
ਇੱਕ ਬੇਨਤੀ ਸੰਧੂ ਸਾਹਿਬ ਹੋ ਰਿਹਾ, ਮੰਨ ਲਓ ਕਈ ਭਰਾ ਦਿੰਦੇ ਆ ਵੀ ਅਸੀਂ ਸਾਈ ਬਿਆਨੇ ਤੋਂ ਬਿਨਾਂ ਉਤਰਾ ਆਉਣਾ ਹੈ, ਉਤਰਾ ਆਉਂਦਾ ਕੋਈ ਫਾਇਦਾ ਨਹੀਂ, ਕਈ ਆ ਡੰਗਰ ਸੇਲ ਹੋ ਜਾਂਦਾ, ਫਿਰ ਪੈਂਡਾ ਪੈਂਦਾ, ਫਿਰ ਸਾਡੇ ਤੇ ਇਤਰਾਜ਼ ਕਰਦੇ ਆ।
ਹਾਂ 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 ਆ ਫੇਰ ਚੀਕਦੇ ਫੇਰ ਚੀਕਣ ਨਾ
ਸਾਈ ਬਿਆਨਾ ਪਾਓ ਕਿਸੇ ਵੀ ਚੌਂ ਡੰਗਰਾਂ ਚੋਂ, ਜੇ ਨਹੀਂ ਪਸੰਦ ਆਉਂਦਾ ਆਪਦਾ ਸਾਈ ਬਿਆਨਾ ਲੈ ਜਾਓ।
ਬਿਲਕੁਲ
ਜਿਹੜੀ ਗੱਲ ਦੱਸੀ ਆ, ਨਹੀਂ ਪੂਰੇ ਲੈਂਦੇ ਆਪਦਾ ਸਾਈ ਬਿਆਨਾ ਚੁੱਕੋ ਵਾਪਸ।
ਬਿਲਕੁਲ ਜੀ।
ਹਾਂ
ਲਓ ਜੀ ਇਹ ਗੱਲਬਾਤ ਸੀ, ਠੀਕ ਆ ਜੀ। ਇਹ ਮੇਰਾ ਭਰਾ ਜ਼ਰੂਰ ਗੱਲ ਧਿਆਨ ਦੇ ਵਿੱਚ ਰੱਖ ਕੇ ਤੁਰਿਆ ਕਰੋ, ਠੀਕ ਆ ਜੀ। ਸਾਈ ਪਿਆਨਾ ਥੋੜਾ ਬਹੁਤਾ ਜ਼ਰੂਰ ਕਰਕੇ ਤੁਰਿਆ ਕਰੋ। ਨਾਲ ਨੰਬਰ ਬੋਲ ਦੇ।
ਹਾਂਜੀ, ਹੋਰ ਬੋਲ ਦਈਏ। ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂ
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਸਟ ਤੱਕ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।
ਹਾਂ ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਵੇਖੀ ਹੈ, ਸ਼ੇਅਰ ਕੀਤੀ ਹੈ ਦੱਬ ਕੇ।
ਹਾਂਜੀ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।